ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਲੈਸ ਨਾਲ ਬਹੁਤ ਹੀ ਪਿਆਰਾ ਗਲੇ ਦਾ ਡਿਜ਼ਾਈਨ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਲੈਸ ਲਈ ਹੋਈ ਹੈ ਤੇ ਇੱਕ ਗੋਲ ਗਲਾ ਇਸ ਤਰ੍ਹਾਂ ਅਟੈਚ ਕਰ ਲਿਆ ਵਾ। ਤੁਸੀਂ ਕੋਈ ਵੀ ਗਲਾ ਬਣਾ ਸਕਦੇ ਹੋ, ਗੋਲ ਵੀ ਬਣਾ ਸਕਦੇ, ਚੌਰਸ ਵੀ ਬਣਾ ਸਕਦੇ ਜੀ ਇਸ ਡਿਜ਼ਾਈਨ ਦੇ ਨਾਲ। ਤੇ ਇੱਕ ਪੱਟੀ ਲਈ ਹੋਈ ਹੈ। ਇਸ ਪੱਟੀ ਦੀ ਜਿਹੜੀ ਚੌੜਾਈ ਆ ਉਹ ਹੈਗੀ ਆ 1.25 ਇੰਚ। ਪੇਸਟਿੰਗ ਵਾਲੀ ਪੱਟੀ ਤੁਸੀਂ ਲੈਣੀ ਆ। 1.25 ਇੰਚ ਇਸ ਦੀ ਚੌੜਾਈ ਆ ਤੇ ਇਸ ਦੀ ਲੰਬਾਈ ਜਿਹੜੀ ਉਹ 19.5 ਇੰਚ ਦੇ ਕਰੀਬ ਹੈ। ਤੁਸੀਂ ਆਪਣੇ ਜਿੰਨੀ ਵੀ ਲੰਬੀ ਲਗਾਉਣੀ ਆ ਪੱਟੀ, ਓਨੀ ਤੁਸੀਂ ਲੈ ਸਕਦੇ ਹੋ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਗਲੇ ਦੇ ਉੱਪਰ ਸੈਂਟਰ ਦਾ ਇੱਕ ਕੱਟ ਲਗਾ ਲਾਂਗੇ। ਸ਼ਰਟ ਦੇ ਪੀਸ ਦੇ ਉੱਪਰ ਸੈਂਟਰ 'ਚ ਤੁਸੀਂ ਨਿਸ਼ਾਨ ਲਗਾ ਕੇ ਕੱਟ ਲਗਾ ਲਓ। ਤੇ ਉਸ ਤੋਂ ਬਾਅਦ ਕੀ ਕਰਨਾ ਹੈ, ਆਪਾਂ ਕੱਟ ਲਗਾਉਣ ਤੋਂ ਬਾਅਦ ਨੀਚੇ ਜਿੱਥੋਂ ਤੱਕ ਗਲੇ ਦੀ ਲੈਂਥ ਰੱਖਣੀ ਆ, ਉੱਥੋਂ ਤੱਕ ਇੱਕ ਨਿਸ਼ਾਨ ਲਗਾ ਦੇਵਾਂਗੇ। ਤੇ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਜਿੰਨੀ ਆਪਾਂ ਪੱਟੀ ਦੀ ਲੰਬਾਈ ਰੱਖਣੀ ਆ, ਓਨਾ ਨਿਸ਼ਾਨ ਲਗਾ ਲਾਂਗੇ। ਜਿੱਥੋਂ ਤੱਕ ਵੀ ਤੁਸੀਂ ਪੱਟੀ ਲੰਬੀ ਲਗਾਉਣੀ ਚਾਹੁੰਦੇ ਹੋ, ਕਮਰ ਤੱਕ ਵੈਸੇ ਨਾਰਮਲੀ ਲਗਾਈ ਜਾਂਦੀ ਆ, ਜਿੰਨੀ ਵੀ ਤੁਸੀਂ ਪੱਟੀ ਲਗਾਉਣੀ ਆ ਉੱਥੋਂ ਤੱਕ ਤੁਸੀਂ ਜਿਹੜਾ ਆਪਣਾ ਨਿਸ਼ਾਨ ਲਗਾ ਲਓ ਤੇ ਪੱਟੀ ਦਾ ਵੀ ਸੈਂਟਰ ਕਰ ਲਓ ਤੇ ਸ਼ਰਟ ਦੇ ਵੀ ਸੈਂਟਰ ਦੇ ਵਿੱਚ ਇੱਕ ਨਿਸ਼ਾਨ ਲਗਾ ਲਓ। ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਜਿਹੜਾ ਆਪਾਂ ਪੱਟੀ ਦਾ ਸੈਂਟਰ ਕੀਤਾ ਹੋਇਆ ਆ, ਇੱਥੋਂ ਤੱਕ ਆਪਾਂ ਨਿਸ਼ਾਨ ਲਗਾ ਲਿਆ ਹੈ। ਕਮਰ ਤੱਕ ਜਿੰਨੀ ਵੀ ਤੁਸੀਂ ਲੰਬੀ ਲਗਾਉਣੀ ਚਾਹੁੰਦੇ ਹੋ ਓਨਾ ਲਗਾ ਸਕਦੇ ਹੋ। ਜੇ ਥੋੜ੍ਹੀ ਛੋਟੀ ਲਗਾਉਣੀ ਆ, ਛੋਟੀ ਵੀ ਲਗਾ ਸਕਦੇ ਹੋ। ਇੱਥੇ ਸੈਂਟਰ ਦੇ ਵਿੱਚ ਹੁਣ ਆਪਾਂ ਇੱਕ ਸਿਲਾਈ ਲਗਾ ਲੈਣੀ ਆ। ਸੈਂਟਰ ਦੇ ਵਿੱਚ ਇੱਕ ਸਿਲਾਈ ਲਗਾ ਲਾਂਗੇ ਤਾਂ ਕਿ ਸਾਡੀ ਪੱਟੀ ਜਿਹੜੀ ਆ ਉਹ ਇੱਧਰ ਉੱਧਰ ਨਾ ਹੋਏ ਤੇ ਬਿਲਕੁਲ ਦੋਨੋਂ ਸਾਈਡ ਤੇ ਬਰਾਬਰ ਜਿਹੜੀ ਆ ਲੱਗ ਕੇ ਆਵੇ। ਇਹ ਹੁਣ ਸਿਲਾਈ ਲਗਾਉਣ ਤੋਂ ਬਾਅਦ ਇਹਨੂੰ ਆਪਾਂ ਦੂਸਰੀ ਸਾਈਡ ਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਤੇ ਇਹਨੂੰ ਆਪਾਂ ਉੱਪਰ ਵਾਲੀ ਸਾਈਡ ਤੋਂ ਜਿਹੜੀ ਹੈ ਲੈਸ ਲਗਾਉਣੀ ਸ਼ੁਰੂ ਕਰਾਂਗੇ ਇਹਦੇ ਵਿੱਚ। ਇੱਥੇ ਕਰਨ ਤੋਂ ਬਾਅਦ ਆਪਾਂ ਧਾਗੇ ਨੂੰ ਕੱਟ ਕਰ ਲੈਣਾ ਹੈ। ਧਾਗੇ ਨੂੰ ਕੱਟ ਕਰਨ ਤੋਂ ਬਾਅਦ ਸ਼ਰਟ ਨੂੰ ਦੂਸਰੇ ਪਾਸੇ ਘੁਮਾ ਕੇ ਤੇ ਇੱਥੇ ਆਪਾਂ ਇੱਕ ਪਿੰਨ ਵਗੈਰਾ ਲਗਾ ਲਓ, ਤੁਸੀਂ ਕੋਈ ਵੀ ਸੂਈ ਲਗਾ ਲਓ ਤਾਂ ਕਿ ਪੱਟੀ ਜਿਹੜੀ ਆ ਪ੍ਰੋਪਰ ਤਰੀਕੇ ਦੇ ਨਾਲ ਫੋਲਡ ਹੋ ਜਾਵੇ। ਵੇਖੋ, ਮੈਂ ਇਸ ਤਰੀਕੇ ਦੇ ਨਾਲ ਇਹ ਨੁੱਕਰ ਵਾਲੀ ਪੱਟੀ ਜਿਹੜੀ ਬਣਾ ਕੇ ਰੈਡੀ ਕੀਤੀ ਹੋਈ ਹੈ। ਤੇ ਇੱਥੋਂ ਹੁਣ ਆਪਾਂ ਉੱਪਰਲੀ ਸਾਈਡ ਤੋਂ ਇਹਦੇ ਅੰਦਰ ਲੈਸ ਜਿਹੜੀ ਉਹ ਇਨਸਰਟ ਕਰਦੇ ਜਾਵਾਂਗੇ ਤੇ ਨਾਲ ਨਾਲ ਸਿਲਾਈ ਲਗਾਉਂਦੇ ਜਾਣਾ ਹੈ। ਲੈਸ ਦਾ ਸਿੱਧਾ ਪੁੱਠਾ ਪਾਸਾ ਤੁਸੀਂ ਦੇਖ ਲਵੋ, ਕਿਉਂਕਿ ਇਹ ਜਿਹੜੀ ਕਰੋਸ਼ੀ ਵਾਲੀ ਲੈਸ ਹੈ ਇਹਦਾ ਥੋੜ੍ਹਾ ਜਿੰਨਾ ਉਲਟੇ ਸਿੱਧੇ ਪਾਸੇ ਦਾ ਫਰਕ ਹੁੰਦਾ ਆ। ਤੇ ਜਿੱਥੇ ਕੁ ਗਲੇ ਦਾ ਨਿਸ਼ਾਨ ਲਗਾਇਆ ਹੋਇਆ ਹੈ, ਉੱਥੋਂ ਨੀਚੇ ਆਪਾਂ ਇਹ ਜਿਹੜੀ ਲੈਸ ਆ ਇਹ ਲਗਾਉਣੀ ਸ਼ੁਰੂ ਕਰ ਦੇਣੀ ਆ ਤੇ ਇਹਦੇ ਚਾਰ ਚੁਫੇਰੇ ਇਸੇ ਤਰੀਕੇ ਦੇ ਨਾਲ ਲੈਸ ਜਿਹੜੀ ਆ ਉਹ ਆਪਾਂ ਲਗਾਉਂਦੇ ਜਾਣਾ ਹੈ। ਤੇ ਇਸੇ ਤਰੀਕੇ ਦੇ ਨਾਲ ਆਪਾਂ ਲੈਸ ਜਿਹੜੀ ਆ ਉਹ ਸਾਰੇ ਇਹਦੇ ਚਾਰ ਚੁਫੇਰੇ ਲਗਾਉਂਦੇ ਜਾਣਾ ਹੈ।
ਤੇ ਬੜੇ ਆਰਾਮ ਦੇ ਨਾਲ ਤੁਸੀਂ ਇਹ ਜਿਹੜੀ ਲੈਸ ਆ ਉਹ ਅਟੈਚ ਕਰਨੀ ਆ, ਤਾਂ ਕਿ ਬਿਲਕੁਲ ਵੀ ਅੱਗੇ ਪਿੱਛੇ ਨਾ ਹੋਏ ਲੈਸ ਤੁਹਾਡੀ। ਤੇ ਆਰਾਮ ਦੇ ਨਾਲ ਤੁਸੀਂ ਲਗਾਉਂਦੇ ਜਾਣਾ ਹੈ। ਜਦੋਂ ਵੀ ਇਸ ਤਰ੍ਹਾਂ ਦਾ ਕੋਈ ਡਿਜ਼ਾਈਨ ਬਣਾਉਣਾ ਹੈ ਤੇ ਕਾਹਲੀ ਬਿਲਕੁਲ ਨਹੀਂ ਕਰਨੀ, ਬੜੇ ਆਰਾਮ ਦੇ ਨਾਲ ਤੁਸੀਂ ਡਿਜ਼ਾਈਨ ਜਿਹੜਾ ਬਣਾ ਕੇ ਰੈਡੀ ਕਰਨਾ ਆ, ਤਾਂ ਕਿ ਡਿਜ਼ਾਈਨ ਤੁਹਾਡਾ ਜਿਹੜਾ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬਣ ਕੇ ਰੈਡੀ ਹੋਵੇ। ਇੱਥੋਂ ਕੋਰਨਰ ਤੋਂ ਆਪਾਂ ਸੂਈ ਜਿਹੜੀ ਆ ਉਹ ਨੀਚੇ ਕਰਕੇ ਫਿਰ ਉਸ ਤੋਂ ਬਾਅਦ ਇਹਦੀ ਦੂਸਰੀ ਸਾਈਡ ਨੂੰ ਆਪਾਂ ਬਣਾਉਣਾ ਇਹਨੂੰ।